ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਮੁਲਾਜ਼ਮ ਜਥੇਬੰਦੀਆਂ ਨੇ ਹੁਣ ਸਰਕਾਰ ਦੇ ਨਾਲ ਮੀਟਿੰਗ ਕਰਨ ਤੋਂ ਨਾ ਕਰ ਦਿੱਤਾ ਹੈ। ਸੀਪੀਐਫ ਕਰਮਚਾਰੀ ਯੂਨੀਅਨ ਤੇ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਵੱਲੋਂ ਲੁਧਿਆਣਾ ਪੱਛਮੀ ਵਿਧਾਨ ਸਭਾ ਜਿਹੜਾ ਕਿ ਹਲਕੇ ਦੇ ਵਿੱਚ ਪ੍ਰੋਟੈਸਟ ਮਾਰਚ ਕੀਤਾ ਜਾ ਰਿਹਾ ਸੀ। ਇਸ ਪ੍ਰੋਟੈਸਟ ਮਾਰਚ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਪੰਜਾਬ ਭਰ ਦੇ ਵਿੱਚੋਂ ਸ਼ਾਮਿਲ ਹੋਏ ਸੀ। ਇਹ ਸਭ ਕੁਝ ਦੇਖ ਕੇ ਉਹ ਉਸ ਪ੍ਰਸ਼ਾਸਨ ਨੂੰ ਭਾਜੜਾਂ ਪੈ ਗਈਆਂ। ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਮੰਗ ਕਰ ਰਹੇ ਸੀ। ਇਸ ਮੌਕੇ ਤੇ ਮੁਲਾਜ਼ਮਾਂ ਦੀ ਲੀਡਰਸ਼ਿਪ ਵਾਰ-ਵਾਰ ਇਹੀ ਕਹੀ ਜਾ ਰਹੀ ਹੈ ਵੀ ਪੰਜਾਬ ਆਮ ਆਦਮੀ ਪਾਰਟੀ ਨੇ ਚੋਣਾਂ ਦੇ ਦੌਰਾਨ ਜਿਹੜਾ ਵਾਅਦਾ ਕੀਤਾ ਸੀ ਵੀ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇਗੀ। ਆਮ ਆਦਮੀ ਪਾਰਟੀ ਦੇ ਮੰਤਰੀਆਂ ਦੇ ਵੱਲੋਂ ਧਰਨਿਆਂ ਦੇ ਵਿੱਚ ਆ ਕੇ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਵੀ ਗਰੰਟੀ ਦਿੱਤੀ ਗਈ ਸੀ, ਜਿਹੜਾ ਕਿ 3.25 ਸਾਲ ਦੇ ਵਿੱਚ ਪੂਰਾ ਨਹੀਂ ਕੀਤਾ। ਔਰ ਜਿਉਂ-ਜਿਉਂ ਲੁਧਿਆਣਾ ਪੱਛਮੀ ਤੇ ਹਲਕੇ ਦੇ ਅੰਦਰ ਮੁਲਾਜ਼ਮ ਮਾਰਚ ਕਰ ਰਹੇ ਸੀ, ਨਾਅਰੇ ਲਾ ਰਹੇ ਸੀ, ਇਸੇ ਦੌਰਾਨ ਲੁਧਿਆਣਾ ਪ੍ਰਸ਼ਾਸਨ ਤੇ ਪੁਲਿਸ ਉਹਨਾਂ ਨੂੰ ਰੋਕਣ ਦਾ ਯਤਨ ਦੇ ਵਿੱਚ ਲੱਗੀ ਸੀ। ਇਹ ਜਾਣਕਾਰੀ ਦਿੱਤੀ ਹੈ ਸੁਖਜੀਤ ਸਿੰਘ ਅਤੇ ਜਸਵੀਰ ਸਿੰਘ ਤਲਵਾੜਾ, ਜਿਹੜੇ ਇਸ ਸੰਘਰਸ਼ ਦੀ ਅਗਵਾਈ ਕਰ ਰਹੇ ਸੀ। ਉਹਨਾਂ ਨੇ ਦੱਸਿਆ ਵੀ ਇਸੇ ਦੌਰਾਨ ਇੱਕ ਐਸਪੀ ਉਹਨਾਂ ਨਾਲ ਗੱਲਬਾਤ ਕਰਨ ਲੱਗੇ। ਉਹਨਾਂ ਨੇ ਪੇਸ਼ ਜਿਹੜੇ ਕੇਸ ਕੀਤੀ, ਤੁਹਾਡੀ ਮੀਟਿੰਗ ਜਿਹੜੀ ਹੈ ਕੈਬਨਿਟ ਸਬ ਕਮੇਟੀ ਨਾਲ ਕਰਵਾ ਦਿੱਤੀ ਜਾਊਗੀ। ਪਰ ਜਿਹੜੀ ਲੀਡਰਸ਼ਿਪ ਨੇ ਬੜਾ ਹੀ ਸਾਫ਼ ਕਰ ਦਿੱਤਾ ਵੀ ਕੈਬਨਿਟ ਸਬ ਕਮੇਟੀ ਨਾਲ ਮੀਟਿੰਗਾਂ ਕਰਕੇ ਉਹ ਅੱਕ ਥੱਕ ਗਏ ਨੇ, ਕਿਉਂਕਿ ਜਿਹੜਾ ਇਹਨਾਂ ਮੀਟਿੰਗਾਂ ਦੇ ਵਿੱਚੋਂ ਹਾਲੇ ਤੱਕ ਕੁਝ ਵੀ ਸਿੱਟਾ ਨਹੀਂ ਨਿਕਲਿਆ। ਉਲਟਾ ਪੰਜਾਬ ਸਕੱਤਰ ਦੀ ਜਿਹੜੀ ਅਫਸਰਸ਼ਾਹੀ ਹੈ, ਉਹ ਯੂਪੀਐਸ, ਯੂਨੀਫਾਈਡ ਪੈਨਸ਼ਨ ਸਕੀਮ ਉੱਪਰ ਚਰਚਾ ਕਰ ਰਹੀ ਹੈ। ਇਸ ਕਰਕੇ ਕੈਬਨਿਟ ਸਬ ਕਮੇਟੀ ਨਾਲ ਅਸੀਂ ਮੀਟਿੰਗ ਨਹੀਂ ਕਰਾਂਗੇ, ਕਿਉਂਕਿ ਕੋਈ ਲਾਭ ਨਹੀਂ ਮਿਲੇਗਾ ਉਹਦਾ। ਇਸੇ ਦੌਰਾਨ ਲੀਡਰਾਂ ਨੇ ਦੱਸਿਆ ਵੀ ਫਿਰ ਪੁਲਿਸ ਅਧਿਕਾਰੀਆਂ ਨੇ ਮੁਲਾਜ਼ਮ ਆਗੂਆਂ ਨੂੰ ਸ਼ਾਂਤ ਕਰਨ ਦੇ ਲਈ ਉਹਨਾਂ ਨੂੰ ਆਫਰ ਕੀਤਾ ਵੀ ਤੁਹਾਡੀ ਮੀਟਿੰਗ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਕਰਵਾ ਦਿੰਦੇ ਹਾਂ। ਪਰ ਫਿਰ ਸੁਖਜੀਤ ਸਿੰਘ ਤੇ ਜਸਬੀਰ ਸਿੰਘ ਤਲਵਾੜਾ ਹੋਣਾਂ ਨੇ ਕਿਹਾ, ਬੜਾ ਹੀ ਸਾਫ਼ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਕਿ ਚੀਮਾ ਸਾਹਿਬ ਨਾਲ ਉਹਨਾਂ ਨਾਲ ਕਈ ਮੀਟਿੰਗਾਂ ਦੇ ਦੌਰ ਪੂਰੇ ਕਰ ਲਏ ਨੇ ਔਰ ਚੀਮਾ ਸਾਹਿਬ ਲਗਾਤਾਰ ਮੀਟਿੰਗਾਂ ਕਰਨ ਤੋਂ ਬਾਅਦ ਫਿਰ ਅਖੀਰ ਇੱਕੋ ਗੱਲ ਕਹਿ ਦਿੰਦੇ ਆ ਵੀ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਗੱਲ ਕਰਕੇ ਤੇ ਅਗਲਾ ਫੈਸਲਾ ਕਰਨਗੇ। ਪਰ ਕਈ ਮਹੀਨੇ ਨਿਕਲ ਗਏ ਨੇ, ਉਹਨਾਂ ਦੇ ਪੱਲੇ ਕੁਛ ਨਹੀਂ ਪਿਆ। ਹਰ ਮੀਟਿੰਗ ਵਿੱਚ ਝੂਠੇ ਲਾਰੇ ਲਾ ਕੇ ਵਾਪਸ ਭੇਜਿਆ ਜਾਂਦਾ ਹੈ। ਇਸ ਹਰਪਾਲ ਸਿੰਘ ਚੀਮਾ ਹੋਣਾਂ ਨਾਲ ਲੀਡਰਸ਼ਿਪ ਨੇ ਗੱਲ ਕਰਨ ਤੋਂ ਜਿਹੜਾ ਹੈ ਮੀਟਿੰਗ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਇਸ ਤੋਂ ਬਾਅਦ ਤੀਸਰਾ ਆਪਸ਼ਨ ਇਹ ਹੈ ਕਿ ਫਿਰ ਪੁਲਿਸ ਅਧਿਕਾਰੀ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਮੀਟਿੰਗ ਕਰਵਾਉਣ ਦਾ ਜਿਹੜਾ ਹੈ ਵਾਅਦਾ ਸ਼ੁਰੂ ਕੀਤਾ ਹੈ ਵੀ ਉਹ 18 ਜੂਨ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਉਹਨਾਂ ਦੀ ਮੀਟਿੰਗ ਕਰਵਾ ਦੇਣਗੇ। ਪਰ ਦੂਸਰੇ ਪਾਸੇ ਸੀਪੀਐਫ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਸੁਖਜੀਤ ਸਿੰਘ ਨੇ ਬੜਾ ਹੀ ਸਾਫ਼ ਕਰ ਦਿੱਤਾ ਕਿ ਅਧਿਕਾਰੀਆਂ ਨੂੰ ਵੀ ਬਿਲਕੁਲ ਅਸੀਂ ਮੁੱਖ ਮੰਤਰੀ ਸਾਹਿਬ ਨਾਲ ਗੱਲਬਾਤ ਕਰਨ ਦੀ ਮੀਟਿੰਗ ਲਈ ਤਿਆਰ ਹਾਂ, ਕਿਉਂਕਿ ਅਖੀਰ ਇਨਸਾਫ ਸਾਨੂੰ ਉੱਥੋਂ ਹੀ ਮਿਲਣਾ ਹੈ। ਪਰ ਇਹ ਗਰੰਟੀ ਦਿਓ ਤੁਸੀਂ ਵੀ 18 ਜੂਨ ਨੂੰ ਜਿਹੜੀ ਮੀਟਿੰਗ ਦੇ ਰਹੇ ਹੋ, ਉਹ ਪੱਕੇ ਤੌਰ ਤੇ ਮੁੱਖ ਮੰਤਰੀ ਨਾਲ ਹੋਵੇਗੀ, ਕਿਉਂਕਿ ਉਹਨਾਂ ਨੇ ਕਿਹਾ ਵੀ ਮੁੱਖ ਮੰਤਰੀ ਦਫ਼ਤਰ ਤੋਂ ਉਹਨਾਂ ਨੂੰ 16 ਚਿੱਠੀਆਂ ਮੀਟਿੰਗਾਂ ਦੇ ਆ ਚੁੱਕੇ ਹਾਂ, ਪਰ ਇਹ ਮੀਟਿੰਗਾਂ ਕਦੇ ਸਿਰੇ ਨਹੀਂ ਚੜ੍ਹੀਆਂ, ਪੋਸਟਪੋਨ ਹੁੰਦੀਆਂ ਰਹੀਆਂ ਨੇ। ਇਸ ਕਰਕੇ ਅਸੀਂ ਵਿਸ਼ਵਾਸ ਨਹੀਂ ਕਰ ਸਕਦੇ। ਜੋ ਜਸਬੀਰ ਸਿੰਘ ਤਲਵਾੜਾ ਤੇ ਸੁਖਜੀਤ ਸਿੰਘ ਨੇ ਜਦੋਂ ਵਾਰ-ਵਾਰ ਇਹ ਗੱਲ ਕਹੀ ਵੀ ਤੁਸੀਂ ਨਿੱਜੀ ਤੌਰ ਤੇ ਇਹ ਗਰੰਟੀ ਦੇ ਦਿਓ ਵੀ ਮੁੱਖ ਮੰਤਰੀ ਨਾਲ ਪੱਕੇ ਤੌਰ ਤੇ ਮੀਟਿੰਗ ਹੋਊਗੀ ਤੇ ਆਪਣਾ ਜਿਹੜਾ ਉਹ ਮਾਰਚ ਆ ਉਹ ਰੋਕ ਦੇਣਗੇ। ਇਸੇ ਦੌਰਾਨ ਸੁਖਜੀਤ ਸਿੰਘ ਨੇ ਉਹ ਅਧਿਕਾਰੀਆਂ ਨੂੰ ਯਾਦ ਕਰਵਾਇਆ ਵੀ ਜਦੋਂ ਤੁਸੀਂ ਮੋਹਾਲੀ ਦੇ ਐਸਪੀ ਸੀ ਤੇ ਉਦੋਂ ਉਹਨਾਂ ਨੇ 9 ਨਵੰਬਰ 2023 ਨੂੰ ਮੋਹਾਲੀ ਦੇ ਵਿੱਚ ਰੈਲੀ ਕੀਤੀ ਸੀ, ਚੰਡੀਗੜ੍ਹ ਕੂਚ ਕਰਨ ਦਾ ਐਲਾਨ ਕੀਤਾ ਸੀ, ਪਰ ਤੁਸੀਂ ਉਦੋਂ ਲਿਖ ਕੇ ਸਾਨੂੰ ਪੱਤਰ ਦਿੱਤਾ ਸੀ ਵੀ 4 ਜਨਵਰੀ 2024 ਨੂੰ ਮੁੱਖ ਮੰਤਰੀ ਭਗਵੰਤ ਮਾਨ ਨਾਲ ਤੁਹਾਡੀ ਮੀਟਿੰਗ ਕਰਵਾਈ ਜਾਵੇਗੀ, ਪਰ ਅੱਜ ਤੱਕ ਉਹ 4 ਜਨਵਰੀ ਨਹੀਂ ਆਈ। ਇਸ ਕਰਕੇ ਅਸੀਂ ਕਿਵੇਂ ਵਿਸ਼ਵਾਸ ਕਰ ਲਈਏ ਵੀ 18 ਜੂਨ ਨੂੰ ਵੀ ਮੀਟਿੰਗ ਹੋਏਗੀ? ਸੋ ਇਸੇ ਤਰ੍ਹਾਂ ਜਦੋਂ ਫਿਰ ਪੁਲਿਸ ਅਧਿਕਾਰੀਆਂ ਨੇ ਆਪਣੇ ਵੱਲੋਂ ਗਰੰਟੀ ਦੇਣ ਤੋਂ ਨਾ ਕਰ ਦਿੱਤੀ ਤੇ ਫਿਰ ਲੀਡਰਸ਼ਿਪ ਨੇ ਮੁੱਖ ਮੰਤਰੀ ਨਾਲ ਮੀਟਿੰਗ ਕਰਨ ਦਾ ਜਿਹੜਾ ਹੈ ਆਪਸ਼ਨ ਆਈ ਸੀ, ਉਹਨੂੰ ਠੁਕਰਾ ਕੇ ਆਪਣਾ ਜਿਹੜਾ ਪ੍ਰੋਟੈਸਟ ਜਾਰੀ ਰੱਖਿਆ। ਸੋ ਇਹ ਹਾਲਾਤ ਬਣਦੇ ਨਜ਼ਰ ਆ ਰਹੇ ਨੇ। ਪੰਜਾਬ ਸਰਕਾਰ ਤੇ ਮੁਲਾਜ਼ਮਾਂ ਦੇ ਵਿੱਚ ਜਿਹੜਾ ਹੈ ਟਕਰਾਵ ਹੈ ਵੱਧਦਾ ਜਾ ਰਿਹਾ ਹੈ ਲਗਾਤਾਰ।